ਪੰਜਾਬ ਦੇ ਵਿੱਚ ਜਦੋਂ ਅੱਤਵਾਦ ਦਾ ਮਾਹੌਲ ਸੀ, ਇੱਥੇ ਲੁੱਟਾਂ ਖੋਹਾਂ ਕਰਦੇ ਸੀ, ਉਹਨਾਂ ਵਿੱਚੋਂ ਕੁਝ ਜਾਨਾਂ ਬਚਾ ਕੇ ਜਿਹੜੇ ਪੰਜਾਬ ਦੇ ਵਿੱਚੋਂ ਭਗੌੜੇ ਹੋਏ ਨੇ, ਕੋਈ ਅਮਰੀਕਾ ਜਾ ਬੈਠਾ, ਕੋਈ ਕੈਨੇਡਾ ਜਾ ਬੈਠਾ, ਤੇ ਹੁਣ ਉਹਨਾਂ ਦੀਆਂ ਦਾੜ੍ਹੀਆਂ ਚਿੱਟੀਆਂ ਨੇ, ਕਈ ਮਰਨ ਕਿਨਾਰੇ ਨੇ। ਤੇ ਉਹਨਾਂ ਵਿੱਚੋਂ ਕਈਆਂ ਦੇ ਫੋਨ ਆਏ ਕਿ ਜੇ ਅਸੀਂ ਪੰਜਾਬ ਹੁੰਦੇ ਤੂੰ ਇਹ ਗੱਲਾਂ ਕਰ ਨਹੀਂ ਸਕਦਾ ਸੀ। ਜਾਣੀ ਕਿ ਇਹੋ ਜਿਹੀਆਂ ਗੱਲਾਂ ਫੋਨਾਂ ਤੇ ਧਮਕਾਉਣ ਦੀਆਂ ਕਰ ਰਹੇ ਨੇ। ਮਤਲਬ ਜਿਵੇਂ ਕਹਿੰਦੇ ਨਾ, ਰੱਸੀ ਜਲ ਜਾਂਦੀ ਹੈ, ਵੱਟ ਨਹੀਂ ਜਾਂਦਾ, ਤੇ ਇਹਨਾਂ ਦੀ ਹੈਂਕੜ ਹਲੇ ਵੀ ਉਹੀ ਹੈ। ਤੇ ਨਾਲ ਹੀ ਮੈਂ ਤੁਹਾਨੂੰ ਇੱਕ ਇੱਥੇ ਗੱਲ ਹੋਰ ਕਲੀਅਰ ਕਰ ਦਿੰਦਾ, ਤੇ ਜਿਹੜੇ ਇਹ ਬੰਦੇ ਇਹੋ ਜਿਹੀਆਂ ਗੱਲਾਂ ਬਾਤਾਂ ਅੱਜ ਵੀ ਕਰਦੇ ਆ, ਤੇ ਇਹਨਾਂ ਦੇ ਬਰਾਬਰ ਉੱਥੇ ਹੋਰ ਬੰਦੇ ਵੀ ਹੈਗੇ ਜਿਹੜੇ ਇਹਨਾਂ ਤੋਂ ਦੁਖੀ ਨੇ। ਕਹਿੰਦੇ ਇਹ ਪਾਰਕਾਂ ਵਿੱਚ ਬੈਠੇ ਹੁੰਦੇ ਆ, ਉੱਥੇ ਪਾਰਕਾਂ ਦੇ ਵਿੱਚ ਇਹੋ ਜਿਹੀਆਂ ਅਸ਼ਲੀਲ ਹਰਕਤਾਂ, ਜਿਹੜੀ ਸ਼ਬਦਾਵਲੀ ਇੰਨੀ ਵੈਡ ਹੁੰਦੀ ਹੈ, ਉਹ ਸ਼ਬਦਾਵਲੀ ਉੱਥੇ ਜਾ ਕੇ ਵਰਤਦੇ ਆ। ਤੇ ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਦੋਂ ਵੀ ਗੁੰਡਾਗਰਦੀ ਦੀ ਗੱਲ ਕੋਈ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਉਦੋਂ ਉਹਨਾਂ ਦੇ ਵਿੱਚ ਜ਼ਿਆਦਾ ਇਹ ਖਾਲਿਸਤਾਨੀ ਜਾਂ ਸਿੱਖ ਚਿਹਰੇ ਹੁੰਦੇ ਆ, ਗਾਲੀ ਗਲੋਚ ਕਰਦੇ ਆ। ਔਰ ਜੇ ਕੋਈ ਇਹਨਾਂ ਦੇ ਨਾਲ ਦਲੀਲ ਨਾਲ ਗੱਲ ਕਰਦਾ ਹੈ ਤਾਂ ਇਹ ਦਲੀਲ ਨਾਲ ਗੱਲ ਨਹੀਂ ਕਰਦੇ। ਹੁਣ ਵੀ ਇਹ ਉਸੇ ਲਹਿਜੇ ਵਿੱਚ ਗੱਲ ਕਰਦੇ ਨੇ ਜਿਹੜੀ ਗੱਲ ਇਹ ਅੱਤਵਾਦ ਦੇ ਵੇਲੇ ਕਰਦੇ ਰਹੇ ਸੀ। ਇਹਨਾਂ ਤੋਂ ਜਿਹੜੇ ਪੰਜਾਬ ਦੇ ਲੋਕ ਪੜ੍ਹ ਲਿਖ ਕੇ ਆਪਣੀਆਂ ਜੋਬਾਂ ਕਰਦੇ ਨੇ, ਆਪਣੇ ਕਾਰੋਬਾਰ ਕਰਦੇ ਨੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਤੰਗ ਨੇ ਇਹਨਾਂ ਤੋਂ, ਉਹਨਾਂ ਨੂੰ ਇਹ ਪਰੇਸ਼ਾਨ ਕਰਦੇ ਆ। ਹੁਣ ਜਿਹੜੀ ਗੁੰਡਾਗਰਦੀ ਪੰਜਾਬ ਦੇ ਵਿੱਚ ਹੋਈ ਹੈ ਅੱਤਵਾਦ ਦੇ ਵੇਲੇ ਜਾਂ ਜੂਨ ਚੁਰਾਸੀ ਦੇ ਵੇਲੇ, ਹੁਣ ਇੱਥੇ ਤਾਂ ਸੋਸ਼ਲ ਮੀਡੀਆ, ਜਦੋਂ ਕੋਈ ਇਹੋ ਜਿਹੀ ਗਲਤੀ ਪੰਜਾਬ ਦੇ ਵਿੱਚ ਹਰਕਤ ਕੋਈ ਕਰਦਾ ਹੈ, ਜਾਂ ਤਾਂ ਪੁਲਿਸ ਹਲਕ ਵੀ ਡੰਡਾ ਦਿੰਦੀ ਹੈ ਤੇ ਜਾਂ ਫਿਰ ਅਗਲਾ ਛਿੱਤਰ ਕੱਢ ਲੈਂਦਾ। ਤੇ ਹੁਣ ਜਿਹੜਾ ਰਵੱਈਆ ਇਹਨਾਂ ਦਾ ਪੰਜਾਬ ਦੇ ਵਿੱਚ ਸੀ, ਉਹੀ ਰਵੱਈਆ ਇਹ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਜਿੱਥੇ ਵੀ ਰਹਿੰਦੇ ਨੇ, ਉਹਦੇ ਮੁਤਾਬਕ ਹੁਣ ਵੀ ਚੱਲਦੇ ਆ। ਤੇ ਜਦੋਂ ਕਿਸੇ ਪਬਲਿਕ ਪਲੇਸ 'ਤੇ ਖੜ੍ਹੇ ਹੁੰਦੇ ਆ, ਇਹਨਾਂ ਦੀ ਬੋਲੀ ਇੰਨੀ ਵੈਡ ਹੈ, ਸੁਣਨ ਵਾਲਾ ਪਰੇਸ਼ਾਨ ਹੁੰਦਾ।
ਪਰ ਮੈਂ ਇੱਕ ਗੱਲ ਸੋਸ਼ਲ ਮੀਡੀਆ ਰਾਹੀਂ ਬਹੁਤ ਵਾਰ ਕਹੀ ਹੈ ਕਿ ਜਿਹੜਾ ਸਮਾਂ ਚਾਲੀ ਸਾਲ ਪਹਿਲਾਂ ਸੀ, ਉਹ ਸਮੇਂ ਤੇ ਅੱਜ ਦੇ ਸਮੇਂ ਵਿੱਚ ਬਹੁਤ ਅੰਤਰ ਹੈ। ਹੁਣ ਅਗਲਾ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਨਾ, ਅਗਲਾ ਬੰਦੇ ਦਾ ਪੁੱਤ ਬਣਾ ਦਿੰਦਾ। ਮੈਨੂੰ ਬਹੁਤੇ ਫੋਨ ਇਹੀ ਲੋਕ ਕਰਦੇ ਆ, ਤੁਸੀਂ ਸਾਡੇ ਖਿਲਾਫ ਬੋਲਦੇ ਹੋ, ਤੁਸੀਂ ਸਿੱਖ ਕੌਮ ਦੀ ਨਿੰਦਿਆ ਕਰਦੇ ਹੋ, ਤੁਸੀਂ ਸੰਤ ਜਰਨੈਲ ਸਿੰਘ ਨੂੰ ਇੱਦਾਂ ਕਹਿੰਦੇ ਹੋ, ਤੁਸੀਂ ਕੀ ਦੇਖਿਆ, ਉਹ ਬੰਦੇ ਕਿਹੜੇ ਨੇ ਜਿਨ੍ਹਾਂ ਨਾਲ ਇਹ ਗੁੰਡਾਗਰਦੀ ਹੋਈ ਹੈ, ਤੁਸੀਂ ਕੌਣ ਹੁੰਦੇ ਹੋ ਇਹ ਗੱਲਾਂ ਕਹਿਣ ਵਾਲੇ? ਹਾਲਾਂਕਿ ਮੈਂ ਬਹੁਤ ਵਾਰ ਇਹ ਗੱਲ ਕਹੀ ਹੈ ਕਿ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ। ਜਿਹੜੇ ਬੰਦੇ ਆਪਣਾ ਦੁੱਖ ਰੋਂਦੇ ਨੇ ਨਾ ਕਿ ਸਾਡੇ ਨਾਲ ਇਹ ਗੁੰਡਾਗਰਦੀ ਹੋਈ ਹੈ, ਸਾਡੇ ਨਾਲ ਇਹ ਘਟਨਾਵਾਂ ਵਾਪਰੀਆਂ ਨੇ, ਮੈਂ ਉਹਨਾਂ ਦੀ ਗੱਲ ਕਰਦਾ। ਦੂਜੀ ਗੱਲ ਹੋਰ, ਕੈਨੇਡਾ ਦੇ ਵਿੱਚ ਕੁਝ ਉਹ ਲੋਕ ਹੁਣ ਸਾਹਮਣੇ ਆ ਰਹੇ ਨੇ ਜਿਹੜੇ ਕਹਿੰਦੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਸਾਡੇ ਨਾਲ ਇਹ ਗੁੰਡਾਗਰਦੀ ਕਰਦੇ ਆ, ਜਾਣੀ ਕਿ ਉਹਨਾਂ ਮੁਲਕਾਂ ਵਿੱਚ ਜਾ ਕੇ ਵੀ ਇਹ ਆਪਣੀ ਹੈਂਕੜ ਛੱਡਦੇ ਨਹੀਂ। ਮੇਰਾ ਕਹਿਣ ਤੋਂ ਮਤਲਬ ਅੱਜ ਦੀ ਇਸ ਵੀਡੀਓ ਵਿੱਚ ਇਹ ਹੈ ਕਿ ਜਿਹੜਾ ਮਾਹੌਲ ਪੰਜਾਬ ਦਾ ਬਣਿਆ ਹੋਇਆ ਇਸ ਵਕਤ ਤੇ ਜਾਂ ਜੂਨ ਚੁਰਾਸੀ ਵੇਲੇ ਬਣਿਆ ਸੀ, ਅੱਤਵਾਦ ਵੇਲੇ ਬਣਿਆ ਸੀ, ਇਹ ਲੋਕ ਆਪਣੇ ਗਾਹਾਂ ਪੁੱਤ ਪੋਤਿਆਂ ਨੂੰ, ਬੱਚਿਆਂ ਨੂੰ ਵੀ ਇਹ ਸਿਖਾ ਰਹੇ ਨੇ ਕਿ ਤੁਸੀਂ ਅਣਖੀ ਕੌਮ ਦੇ ਸਪੂਤ ਹੋ, ਤੁਸੀਂ ਤਾਂ ਮੰਗ ਕੇ ਨਹੀਂ ਖਾਣਾ, ਤੁਸੀਂ ਲੁੱਟ ਕੇ ਖਾ ਸਕਦੇ ਹੋ, ਖ਼ਾਲਸਾ ਕਿਸੇ ਅੱਗੇ ਹੱਥ ਨਹੀਂ ਅੜਦਾ। ਤੇ ਨਾਲ ਇਹ ਨਹੀਂ ਕਹਿੰਦੇ ਵੀ ਖ਼ਾਲਸਾ ਹੱਥ ਨਹੀਂ ਅੜਦਾ, ਖ਼ਾਲਸਾ ਕਿਰਤ ਕਰਕੇ ਖਾਂਦਾ। ਕਿਰਤ ਸ਼ਬਦ ਵਿੱਚੋਂ ਖਤਮ ਹੀ ਕਰਤਾ, ਨਾਲ ਜੋੜ ਲਿਆ ਕਿ ਖ਼ਾਲਸਾ ਮੰਗਦਾ ਨਹੀਂ, ਖ਼ਾਲਸਾ ਤੇ ਲੁੱਟ ਲੂ ਕਿਸੇ ਨੂੰ। ਜਾਣੀ ਕਿ ਇਹ ਬਹਾਦਰੀ ਦੇ ਕਿੱਸੇ ਆਪਣੇ ਬੱਚਿਆਂ ਨੂੰ ਸੁਣਾ ਰਹੇ ਆ ਵੀ ਜਾਣੀ ਕਿ ਜਿਵੇਂ ਅਸੀਂ ਗੁੰਡਾਗਰਦੀ ਕੀਤੀ ਹੈ ਨਾ, ਉੱਦਾਂ ਹੀ ਗੁੰਡਾਗਰਦੀ ਤੁਸੀਂ ਕਰੋ। ਤੇ ਇਹ ਜਿਹੜੀ ਮੈਂ ਅੱਜ ਗੱਲਬਾਤ ਕੀਤੀ ਹੈ ਨਾ, ਅੱਜ ਘੱਟੋ ਘੱਟ ਦਸ ਫੋਨ ਮੇਰੇ ਕੋਲ ਆਏ ਤੇ ਜਦੋਂ ਮੈਂ ਫੋਨ ਸੁਣਦਾ ਹੁੰਦਾ ਸਮਝ ਤਾਂ ਆ ਜਾਂਦੀ ਹੈ ਵੀ ਬੰਦਾ ਇਹ ਕਹਿਣਾ ਕੀ ਚਾਹੁੰਦਾ, ਪਰ ਮੈਂ ਜਿਹੜੀ ਗੱਲਬਾਤ ਕਰਦਾ ਹੁੰਦਾ ਮੈਂ ਆਪਣੀ ਮਰਜ਼ੀ ਦੇ ਨਾਲ ਕਰਦਾ ਹੁੰਦਾ। ਬਥੇਰਾ ਇਹ ਕੋਸ਼ਿਸ਼ ਕਰਦੇ ਨੇ ਕਿ ਸ਼ਾਇਦ ਗਿਆਨੀ ਜੀ ਸਾਡੀ ਗੱਲ ਮੰਨ ਕੇ ਸ਼ਾਇਦ ਆਪਣਾ ਮੂਡ ਚੇਂਜ ਕਰਕੇ ਹੋਰ ਪਾਸੇ ਨੂੰ ਰੁਖ ਕਰ ਲੈਣ, ਇਹ ਭੁੱਲ ਜਾਓ। ਆਪਾਂ ਬਾਬੇ ਨਾਨਕ ਦੇ ਸਿਧਾਂਤ ਦੀ ਗੱਲ ਕਰਨੀ ਹੈ। ਇਨਸਾਨ ਹਾਂ ਤੇ ਇਨਸਾਨ ਬਣ ਕੇ ਜੀਣਾ, ਆਪ ਵੀ ਜੀਣਾ। ਜੇ ਕੋਈ ਜੀ ਰਿਹਾ, ਉਹਦੀ ਜ਼ਿੰਦਗੀ ਵਿੱਚ ਅਸੀਂ ਇੰਟਰਫੀਅਰ ਨਹੀਂ ਕਰਨਾ। ਇਹ ਬਾਬੇ ਨਾਨਕ ਦਾ ਸਿਧਾਂਤ।